ਬਾਈ ਜੀ, 2-3 ਘੰਟੇ ਰਹਿ ਗਏ ਰਾਵਣ ਦੇ ਪੁਤਲੇ ਨੂੰ ਅੱਗ ਲਾਉਣ ਦੇ ਵਿੱਚ। ਆਪਣੇ ਸਾਰੇ ਦੇਸ਼ ਦੇ ਵਿੱਚ ਜਿਹੜਾ ਤਿਉਹਾਰ ਮਨਾਇਆ ਜਾਊਗਾ, ਪਤਾ ਨਹੀਂ ਕਿੰਨੇ ਕੁ ਆਪਣੇ ਜਿਹੜੇ ਥਾਵਾਂ ਤੇ ਹਨਾ ਜਾਂ ਸ਼ਹਿਰਾਂ 'ਚ ਲੱਖਾਂ ਦੀ ਗਿਣਤੀ ਦੇ ਵਿੱਚ ਆਪਣੇ ਦੇਸ਼ ਦੇ ਵਿੱਚ ਸ਼ਹਿਰ ਨੇ, ਹਰ ਇੱਕ ਸ਼ਹਿਰ ਦੇ ਵਿੱਚ ਤਿੰਨ ਤੋਂ ਲੈ ਕੇ ਚਾਰ ਥਾਵਾਂ ਤੇ ਜਿਹੜਾ ਰਾਵਣ ਦੇ ਪੁਤਲੇ ਫੂਕੇ ਜਾਣਗੇ। ਇੱਕ ਇਕੱਲਾ ਰਾਵਣ ਦਾ ਪੁਤਲਾ ਨਹੀਂ ਹੋਣਾ, ਨਾਲ ਦੋ ਹੋਰ ਵੀ ਜਿਹੜੇ ਪੁਤਲੇ ਹੋਣਗੇ। ਪਰ ਬਈ ਦੇਖ ਸਕਦੇ ਹੋ ਨਾ ਤੁਸੀਂ, ਅੱਜ ਕਿੰਨੇ ਕੁ ਲੱਖਾਂ ਅਰਬਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਜਿਹੜਾ ਬਰੂਦ ਫੂਕਿਆ ਜਾਊਗਾ। ਅੱਜ ਦੇਖਦੇ ਹਾਂ ਆਪਾਂ ਵੀ ਇਹਦੇ ਉੱਪਰ ਆਪਣੇ ਸੈਟੇਲਾਈਟ ਚੱਲਦੇ ਨੇ, ਵੀ ਅੱਜ ਉਹ ਧੂਏ ਨੂੰ ਕਵਰ ਕਰਨਗੇ ਜਾਂ ਨਹੀਂ ਕਰਨਗੇ। ਦੇਖਦੇ ਹਾਂ ਅੱਜ ਉੱਥੇ ਪ੍ਰਸ਼ਾਸਨ ਪਹੁੰਚੂਗਾ ਜਾਂ ਨਹੀਂ ਪਹੁੰਚਦਾ। ਪਰ ਬਈ ਪ੍ਰਸ਼ਾਸਨ ਤਾਂ ਅੱਜ ਕੋਲੇ ਖੜ ਕੇ ਜਿਹੜਾ ਆਪ ਅੱਗ ਲਵਾਊਗਾ ਰਾਵਣ ਦੇ ਪੁਤਲਿਆਂ ਨੂੰ, ਕਿੰਨਾ ਧੂੰਆਂ ਨਿਕਲੂਗਾ। ਪਰ ਜਦੋਂ ਕਿਸਾਨ ਨੇ ਪਰਾਲੀ ਨੂੰ ਅੱਗ ਲਾਊਗਾ ਝੋਨੇ ਦੀ ਨੂੰ, ਆਹ ਦਿਨ ਰਹਿ ਗਏ 10 ਬਈ, ਉਦੋਂ ਬਈ ਸੈਟੇਲਾਈਟ ਵੀ ਜਿਹੜੇ ਕੰਮ ਕਰਨ ਲੱਗ ਜਾਣਗੇ, ਵਿਸ਼ੇਸ਼ ਟੀਮਾਂ ਵੀ ਬਣਨਗੀਆਂ ਤੇ ਕਿਸਾਨਾਂ ਦੇ ਉੱਪਰ ਪਰਚੇ ਵੀ ਕੱਟੇ ਜਾਣਗੇ। ਪਰ ਅੱਜ ਜਿਹੜਾ ਇੰਨਾ ਬਹੁਤ ਜ਼ਿਆਦਾ ਧੂੰਆਂ ਨਿਕਲਣਾਗਾ, 2-3 ਘੰਟੇ ਰਹਿ ਗਏ, ਹਰ ਇੱਕ ਸ਼ਹਿਰ ਦੇ ਵਿੱਚ ਤਿੰਨ ਤੋਂ ਚਾਰ ਥਾਵਾਂ ਤੇ ਜਿਹੜਾ ਦੁਸਹਿਰਾ ਮਨਾਇਆ ਜਾਊਗਾ। ਹਰ ਇੱਕ ਥਾਂ ਦੇ ਉੱਪਰ ਤਿੰਨ ਤਿੰਨ ਪੁਤਲੇ ਹੋਣਗੇ, ਤਿੰਨਾਂ ਨੂੰ ਅੱਗ ਲਾਈ ਜਾਊਗੀ। ਪਰ 10 ਦਿਨ ਰਹਿ ਗਏ, ਪਰ ਉਦੋਂ ਜਿਹੜਾ ਕਿਸਾਨਾਂ ਦੇ ਉੱਪਰ ਜਿਹੜੇ ਪਰਚੇ ਵੀ ਹੋਣਗੇ। ਪਰ ਬਈ ਪੰਜਾਬ ਦੇ ਅੱਧਾ ਪੰਜਾਬ ਤਾਂ ਵੈਸੇ ਚਲੋ ਪਰਾਲੀ ਨੂੰ ਅੱਗ ਨਹੀਂ ਲਾਉਂਦਾ, ਹੜ੍ਹਾਂ ਦੀ ਮਾਰ ਵਿੱਚ ਬਹੁਤ ਝੋਨਾ ਖਰਾਬ ਹੋ ਗਿਆ। ਪਰ ਅੱਜ ਦੇਖਦੇ ਆਂਗੇ ਵੀ ਜਿਹੜਾ ਦੁਸਹਿਰੇ ਵਾਲਾ ਧੂੰਆਂ ਉਹ ਦਿੱਲੀ ਜਾਂਦਾਗਾ ਜਾਂ ਨਹੀਂ ਜਾਂਦਾ। ਕਿਸਾਨਾਂ ਦੀ ਜਿਹੜਾ ਝੋਨੇ ਦੀ ਪਰਾਲੀ ਵਾਲਾ ਧੂੰਆਂ ਤਾਂ ਉਦੋਂ ਦਿੱਲੀ ਪਹੁੰਚ ਜਾਂਦਾਗਾ ਤੇ ਨਾਲ ਦੇ ਨਾਲ ਪ੍ਰਸ਼ਾਸਨ ਆ ਜਾਂਦਾਗਾ ਸੈਟੇਲਾਈਟ ਦੇਖ ਕੇ, ਤੇ ਕਿਸਾਨਾਂ ਦੇ ਉੱਪਰ ਪਰਚੇ ਕੱਟੇ ਜਾਂਦੇ ਨੇ। ਪਰ ਅੱਜ ਦੇਖਦੇ ਹਾਂ ਆਪਾਂ ਦੁਸਹਿਰੇ ਵਾਲਾ ਧੂੰਆਂ ਦਿੱਲੀ ਪਹੁੰਚਦਾ ਜਾਂ ਨਹੀਂ ਪਹੁੰਚਦਾ।